ਆਪਾਂ ਨੂੰ ਬਹੁਤ ਪੋਲਾਈਟ ਰੱਖਣਾ ਚਾਹੀਦਾ, ਸਪੈਸ਼ਲੀ ਬੱਚਿਆਂ ਵਾਸਤੇ।
ਜੀ।
ਅਗਰ ਬੱਚਿਆਂ ਨਾਲ ਆਪਾਂ ਉੱਚੀ ਆਵਾਜ਼ 'ਚ ਜਾਂ ਗੁੱਸਾ ਕਰਕੇ ਜਾਂ ਮਾਰਾਂ ਪਿੱਟਾਂਗੇ ਉਹਨਾਂ ਨੂੰ, ਬੱਚਿਆਂ ਨੇ ਉਲਟਾ ਦੇਖਣਾ ਹੋਰ ਢੀਠ ਹੋ ਜਾਣਾ। ਪੇਰੈਂਟਸ ਨੂੰ ਬੱਚਿਆਂ ਨਾਲ, ਬੱਚਿਆਂ ਨੂੰ ਪੇਰੈਂਟਸ ਨਾਲ ਇੱਕ ਫਰੈਂਡਲੀ ਰਿਲੇਸ਼ਨਸ਼ਿਪ ਰੱਖਣਾ ਚਾਹੀਦਾ। ਇਹ ਚੀਜ਼ ਬਹੁਤ ਜ਼ਿਆਦਾ ਖਰਾਬ ਕਰਦੀ ਹੈ, ਡਿਫਰੈਂਸ ਗੈਪ, ਜਨਰੇਸ਼ਨ ਗੈਪ ਆਹੀ ਚੀਜ਼ ਲੈ ਕੇ ਆਉਂਦੀ ਹੈ।
Talks with Vazul Episode 03, ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜੁੜ ਰਹੇ ਹਾਂ ਇੱਕ ਹੋਰ ਸੋਸ਼ਲ ਮੁੱਦੇ ਨੂੰ ਲੈ ਕੇ। ਇੱਕ ਅਜਿਹਾ ਮੁੱਦਾ ਜੋ ਅੱਜ ਦੇ ਸਮੇਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਗੈਪ ਪਾਉਂਦਾ ਜਾ ਰਿਹਾ ਹੈ। ਪਰਿਵਾਰਾਂ ਦੇ ਵਿੱਚ ਜਨਰੇਸ਼ਨਸ ਅਲੱਗ-ਅਲੱਗ ਹੁੰਦੀਆਂ ਨੇ, ਦਾਦਾ ਦਾਦੀ, ਮਾਤਾ ਪਿਤਾ ਔਰ ਫਿਰ ਬੱਚੇ, ਜਿਸ ਦੇ ਵਿੱਚ ਕਿ ਬੱਚੇ ਹੈ ਜੋ ਦਾਦਾ ਦਾਦੀ ਦੇ ਪਿਆਰ ਨੂੰ ਕਿਤੇ ਨਾ ਕਿਤੇ ਨਹੀਂ ਸਮਝ ਪਾਉਂਦੇ। ਉਹਨਾਂ ਦੇ ਰੋਕ ਟੋਕ, ਗੁੱਸੇ ਦੇ ਵਿੱਚ ਜੋ ਬੱਚੇ ਹੈ, ਜੋ ਇੱਕ ਗੈਪ ਬਣ ਜਾਂਦਾ ਵਾ, ਬੱਚੇ ਜਿਸ ਤਰ੍ਹਾਂ ਕਿ ਪੇਰੈਂਟਸ ਦੀਆਂ ਗੱਲਾਂ ਨਹੀਂ ਸਮਝਦੇ, ਜਿਸ ਨੂੰ ਅੱਜ ਕੱਲ੍ਹ ਕਾਫੀ ਜ਼ਿਆਦਾ ਲੋਕ ਹੈ ਜੋ ਇਸ ਇਸ਼ੂ ਤੋਂ ਪਰੇਸ਼ਾਨ ਹੋ ਰਹੇ ਨੇ ਕਿ ਬੱਚੇ ਉਹਨਾਂ ਦੇ ਕਹਿਣੇ ਦੇ ਵਿੱਚ ਨੇ ਔਰ ਬੱਚਿਆਂ ਦੀ ਸ਼ਿਕਾਇਤ ਹੈ ਕਿ ਪੇਰੈਂਟਸ ਉਹਨਾਂ ਦੇ ਗੱਲ ਨਹੀਂ ਸਮਝਦੇ, ਉਹਨਾਂ ਦੇ ਨਾਲ ਅੰਡਰਸਟੈਂਡਿੰਗ ਨਹੀਂ ਬਣਾਉਂਦੇ। ਸੋ ਇਹ ਸਾਰਾ ਮੈਟਰ ਜਾਣਾਂਗੇ। ਅੱਜ ਇੱਕ ਵਾਰ ਫੇਰ ਤੋਂ ਸਾਡੇ ਨਾਲ ਵਜ਼ੁਲ ਗਲਹੋਤਰਾ ਜੀ ਮੌਜੂਦ ਹੈ, ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਇਹ ਪ੍ਰੋਬਲਮਸ ਹੈ ਅੱਜ ਦੇ ਇਸ ਸਮਾਜ ਦੇ ਵਿੱਚ, ਇੱਕ ਸਮਾਜਿਕ ਇਸ਼ੂ ਬਣ ਚੁੱਕਿਆ ਹੈ, ਜਿਸ ਦੇ ਵਿੱਚ ਕਿ ਦੋਨੋਂ ਮਾਤਾ ਪਿਤਾ, ਯੂਥ ਆਪਸ ਦੇ ਵਿੱਚ ਉਲਝਦਾ ਜਾ ਰਿਹਾ ਹੈ, ਜਿਸ ਦੇ ਲਈ ਇੱਕ ਕਹਿ ਸਕਦੇ ਹਾਂ ਕਿ ਇੱਕ ਨਵੀਂ ਸੋਚ ਦੀ ਬੇਹੱਦ ਜ਼ਿਆਦਾ ਜ਼ਰੂਰਤ ਹੈ। ਸੋ ਗੱਲਬਾਤ ਕਰਦੇ ਹਾਂ ਵਜ਼ੁਲ ਗਲਹੋਤਰਾ ਜੀ ਨਾਲ। ਜੀ ਸਰ, ਬਹੁਤ ਬਹੁਤ welcome ਹੈ ਤੁਹਾਡਾ। ਅੱਜ ਮੈਂ ਇੱਕ ਵਾਰ ਫੇਰ ਤੋਂ ਲੋਕਾਂ ਨੂੰ ਉਸ ਇਸ਼ੂ ਤੋਂ ਜਾਣੂ ਕਰਵਾਓ, ਉਸ ਦੇ ਲਈ ਕੋਈ ਅੱਛੀ ਕੋਈ ਸਲਾਹ ਦੇਵੋ ਤਾਂ ਕਿ ਲੋਕਾਂ ਨੂੰ ਹੈਲਪ ਹੋ ਸਕੇ।
ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਨਮਸਕਾਰ ਕਹੂੰਗਾ, ਹੱਥ ਜੋੜ ਕੇ ਸਾਰਿਆਂ ਦਾ thank you ਕਰੂੰਗਾ ਜੋ ਕਿ ਇੰਨਾ ਲਾਈਕ ਸ਼ੇਅਰ ਕਰ ਰਹੇ ਨੇ video ਨੂੰ ਬਹੁਤ ਆਪਣਾ ਉੱਪਰ ਲੈ ਕੇ ਜਾ ਰਹੇ ਨੇ।
ਜੀ।
Thank you ਸਾਰਿਆਂ ਨੂੰ, ਬਹੁਤ ਬਹੁਤ ਸ਼ੁਕਰੀਆ। ਅੱਜ ਦਾ ਜੋ ਮੁੱਦਾ ਜੀ, ਅੱਜ ਪੇਰੈਂਟਸ ਵਰਸਸ ਯੂਥ।
ਜੀ।
ਹਾਂਜੀ, ਯੂਥ ਜਿਵੇਂ ਕਿ ਤੁਸੀਂ ਹੋ ਗਏ, ਮੈਂ ਹੋ ਗਿਆ, ਆਪਣੇ ਵਰਗੇ ਜੋ ਹੋ ਗਏ, ਜੋ ਟੀਨੇਜਰਸ ਹੋ ਗਏ, ਪਲੱਸ ਜੋ ਅਨਮੈਰਿਡ ਨੇ, ਸਾਰੇ ਯੂਥ ਦੇ ਵਿੱਚ ਆ ਜਾਂਦੇ ਆ। ਹਾਂਜੀ, ਯੂਥ ਉਹਨੂੰ ਕਹਿ ਦਿੰਦੇ ਆ। ਫਿਰ ਜੋ ਪੇਰੈਂਟਸ ਹੋ ਗਏ, ਜਿਨ੍ਹਾਂ ਨੇ ਜਨਮ ਦਿੱਤਾ ਉਹਨਾਂ ਨੂੰ, ਜਨਮ ਦੇਣ ਵਾਲੇ।
ਜੀ।
ਠੀਕ ਹੈ ਜੀ। ਅੱਜ ਕੱਲ੍ਹ ਕੀ ਹੋ ਰਿਹਾ ਜੀ, ਜੋ ਜਨਰੇਸ਼ਨ ਗੈਪ ਹੋ ਰਿਹਾ ਨਾ, ਜਨਰੇਸ਼ਨ ਗੈਪ ਦੇ ਨਾਲ ਨਾਲ ਨਾ ਪੇਰੈਂਟਸ ਦੀ ਤੇ ਯੂਥ ਦੀ ਕੋਆਰਡੀਨੇਸ਼ਨ ਘੱਟ ਰਹੀ ਹੈ।
ਕੋਆਰਡੀਨੇਸ਼ਨ।
ਕੋਆਰਡੀਨੇਸ਼ਨ ਉਹਨਾਂ 'ਚ ਘੱਟ ਰਹੀ ਹੈ, ਉਹਨਾਂ ਦਾ ਮਿਲ ਜੁਲ ਕੇ ਕੰਮ ਨਹੀਂ ਹੋ ਰਿਹਾ, ਆਪਸ 'ਚ ਲੜਾਈ ਝਗੜੇ ਵੱਧ ਰਹੇ ਨੇ, ਸਭ ਕੁਝ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨਵੀਂ ਨਵੀਂ ਤਰ੍ਹਾਂ ਦੀ। ਉਹਦੇ 'ਚ ਜੀ ਗਲਤੀ ਇੱਕ ਦੀ ਨਹੀਂ ਹੈ, ਗਲਤੀ ਦੋਨਾਂ ਦੀ ਹੈ, ਯੂਥ ਦੀ ਵੀ ਹੈ ਕਿਤੇ ਕਿਤੇ, ਪੇਰੈਂਟਸ ਦੀ ਵੀ ਹੈ। ਪੇਰੈਂਟਸ ਦੀ ਆਹ ਗਲਤੀ ਹੈ ਕਿਤੇ ਕਿਤੇ ਕਿ ਉਹ ਹਰ ਇੱਕ ਚੀਜ਼ ਨੂੰ ਰੋਕਦੇ ਨੇ, ਓਵਰ ਪੋਜੈਸਿਵ ਹੋ ਜਾਂਦੇ ਆ।
ਜੀ, ਉਹਨਾਂ ਦਾ ਪਿਆਰ ਹੈ।
ਜਿਹਨੇ ਇੰਡੀਅਨ ਪੇਰੈਂਟਸ ਜੋ ਹੁੰਦੇ ਆ ਨਾ, ਇੰਡੀਅਨ ਪੇਰੈਂਟਸ ਓਵਰ ਪੋਜੈਸਿਵ ਹੋ ਜਾਂਦੇ ਆ।
ਜੀ, ਇੰਡੀਅਨ ਪੇਰੈਂਟਸ ਜੀ।
ਓਵਰ ਪੋਜੈਸਿਵ ਇੱਦਾਂ ਕਿ ਹਾਂ, ਜੋ ਮਤਲਬ ਮੈਂ ਆਪਣਾ ਇਹ ਚਾਹੁੰਦਾ ਕਿ ਮੇਰਾ ਬੇਟਾ ਬਿਜ਼ਨਸਮੈਨ ਬਣੇ ਮੇਰੀ ਤਰ੍ਹਾਂ, ਮੈਂ ਉਹਨੂੰ ਬਿਜ਼ਨਸਮੈਨ ਬਣਾਊਂਗਾ।
ਜੀ।
ਠੀਕ ਹੈ, ਮੈਂ ਚਾਹੁੰਦਾ ਮੇਰਾ ਬੇਟਾ ਡਾਕਟਰ ਬਣੇ, ਮੇਰੀ ਬੇਟੀ ਡਾਕਟਰ ਬਣੇ, ਮੈਂ ਉਹਨੂੰ ਡਾਕਟਰ ਹੀ ਬਣਾਊਂਗਾ।
ਉਹ ਕੀ ਹੁੰਦਾ ਜੀ, ਹਲੇ ਬੱਚਾ ਹਲੇ ਜਨਮਿਆ ਹੁੰਦਾ, ਠੀਕ ਹੈ, ਉਹ ਡਾਕਟਰ ਦਾ, ਇੰਜੀਨੀਅਰ ਦਾ, ਠੀਕ ਹੈ, ਤੇ ਫੈਸ਼ਨ ਡਿਜ਼ਾਈਨਰ ਦਾ ਉਹਦੇ ਧੱਬਾ ਲੱਗ ਜਾਂਦਾ ਪਹਿਲਾਂ ਹੀ। ਬੱਚਿਆਂ ਦੇ ਉੱਪਰ ਪਹਿਲਾਂ ਹੀ ਲੱਗ ਜਾਂਦਾ ਧੱਬਾ।
ਇਹ
ਹਾਂਜੀ, ਇਹ ਸਭ ਤੋਂ ਇਹ ਬਹੁਤ ਜ਼ਿਆਦਾ ਨੈਗੇਟਿਵ ਪੁਆਇੰਟ ਹੈ ਇੱਕ। ਉਲਟਾ ਕੀ ਕਰਨਾ ਚਾਹੀਦਾ ਤੁਹਾਨੂੰ? ਤੁਸੀਂ ਆਪਣੇ ਬੱਚੇ ਨੂੰ ਪਹਿਲਾਂ ਜਦੋਂ 7-8 ਸਾਲ ਦਾ ਹੁੰਦਾ, ਠੀਕ ਹੈ, 9 ਸਾਲ ਦਾ ਹੁੰਦਾ, ਉਦੋਂ ਬੱਚੇ ਨੂੰ ਪੂਰਾ ਤੁਸੀਂ ਪਾਲ ਪਲੋਸ ਕੇ ਰੱਖੋ ਚੰਗੀ ਤਰ੍ਹਾਂ।
ਜੀ, ਛੋਟੇ
ਹਾਂਜੀ, ਉਸ ਤੋਂ ਬਾਅਦ ਜਦੋਂ ਟੀਨ ਏਜ 'ਚ ਆ ਜਾਂਦਾ, ਠੀਕ ਹੈ ਜੀ, ਟੀਨ ਏਜ ਸ਼ੁਰੂ ਹੁੰਦੀ ਹੈ 13 ਤੋਂ ਲੈ ਕੇ 19 ਤੱਕ। ਜਦੋਂ ਟੀਨ ਏਜ 'ਚ ਆ ਜਾਂਦਾ, ਤੁਸੀਂ ਉਹਦਾ ਸਟੱਡੀ 'ਤੇ ਫੋਕਸ ਕਰਵਾਓ, ਠੀਕ ਹੈ, ਨਾਲ ਉਹਨੂੰ ਐਕਟੀਵਿਟੀਜ਼ ਜੁਆਇਨ ਕਰਵਾਓ।
ਜੀ, ਤਾਂ ਕਿ ਬੱਚਾ ਬਿਜ਼ੀ ਰਹੇ, ਗਰੋਥ ਹੋਵੇ ਔਰ ਥੋੜਾ ਬਿਜ਼ੀ ਰਹੇ ਉਹ।
ਤਾਂ ਕਿ ਬੱਚੇ ਦੀ ਗਰੋਥ ਹੋਏ, ਹਾਂਜੀ, ਬੱਚੇ ਦੀ ਗਰੋਥ ਹੋਏ, ਬਿਜ਼ੀ ਰਹੇ। ਫਿਰ 19 'ਚ ਜਦੋਂ ਬੱਚਾ 12th standard 'ਚ ਪਹੁੰਚ ਜਾਂਦਾ, ਉਹਨੂੰ 12th standard ਨੂੰ ਇਹ ਕਹਿੰਦੇ ਕਿ ਪ੍ਰਾਇਮਰੀ ਸਕੂਲ ਹੋ ਗਿਆ।
ਜੀ। ਹੂੰ
ਹਾਂ, ਉਸ ਤੋਂ ਬਾਅਦ ਸੀਨੀਅਰ ਸਕੂਲ ਆ ਜਾਂਦਾ, ਜੋ ਕਿ ਕਾਲਜ ਹੋ ਗਿਆ। ਪ੍ਰਾਇਮਰੀ ਸਕੂਲ 'ਚ ਬੱਚੇ ਨੂੰ ਤੁਸੀਂ, ਜਦੋਂ ਬੱਚਾ 10th standard 'ਚ ਆ ਜਾਂਦਾ ਨਾ, ਬੱਚੇ ਨੂੰ ਤੁਸੀਂ ਮੋਟੀਵੇਟ ਕਰਨਾ ਸਟਾਰਟ ਕਰਨਾ। ਉਦੋਂ ਬੱਚੇ ਨੂੰ ਤੁਸੀਂ ਦੇਖਣਾ ਸਟਾਰਟ ਕਰਨਾ, ਤੁਸੀਂ ਬੱਚੇ ਨੂੰ ਚੰਗੀ ਤਰ੍ਹਾਂ ਐਬਜ਼ੋਰਬ ਕਰਨਾ, ਠੀਕ ਹੈ।
ਹੂੰ ਕਿ ਬੱਚਾ ਕਰ ਕੀ ਰਿਹਾ ਹੈ।
ਜਦੋਂ ਉਹਦੀ ਆਬਜ਼ਰਵੇਸ਼ਨ ਕਰ ਲਓਗੇ ਨਾ, ਤਾਂ ਤੁਸੀਂ ਬੱਚੇ ਨੂੰ ਪੁੱਛਣਾ, ਯਾਰ ਤੈਨੂੰ ਕੀ ਚੀਜ਼ ਅੱਛੀ ਲੱਗਦੀ ਹੈ, ਕਿ ਬੱਚੇ ਦੀ ਲਾਈਕਿੰਗ ਕੀ ਹੈ।
ਲਾਈਕਿੰਗ।
ਹਾਂਜੀ, ਬੱਚਾ ਕਿਸ ਚੀਜ਼ 'ਚ ਲਾਈਕ, ਮਤਲਬ ਕਿਸ ਚੀਜ਼ ਨੂੰ ਲਾਈਕ ਕਰਦਾ। 10th standard, 9 ਤੋਂ ਲੈ ਕੇ 10th standard ਆ 2 ਸਾਲ ਤੁਸੀਂ ਮਤਲਬ ਆਹੀ ਚੀਜ਼ 'ਤੇ ਫੋਕਸ ਕਰਨਾ ਕਿ ਮੇਰੇ ਬੱਚੇ ਨੂੰ ਕੀ ਪਸੰਦ ਹੈ ਤੇ ਕੀ ਅੱਛਾ ਕਰਦਾ ਉਹ, ਕਿਸ ਚੀਜ਼ 'ਚ ਅੱਛਾ ਹੈ।
ਉਸ ਦੇ ਵਿੱਚ ਹੀ ਅੱਗੇ ਚਲਾ ਕੇ।
ਹਾਂ, ਉਹਦੇ ਵਿੱਚ ਉਹ ਅੱਗੇ ਜਾਏ।
ਹੂੰ
ਅਗਰ ਉਹ ਹੋਟਲ ਮੈਨੇਜਮੈਂਟ, ਮਤਲਬ ਅਗਰ ਉਹ ਖਾਣਾ ਅੱਛਾ ਬਣਾਉਂਦਾ ਬੱਚਾ, ਉਹਨੂੰ ਤੁਸੀਂ ਹੋਟਲ ਮੈਨੇਜਮੈਂਟ ਕਰਵਾਓ।
ਬਿਲਕੁਲ ਬਿਲਕੁਲ।
ਅਗਰ ਉਹ ਅੱਛਾ ਪੇਂਟਰ ਹੈ, ਡਿਜ਼ਾਈਨਰ ਹੈ, ਉਹਨੂੰ ਫੈਸ਼ਨ ਡਿਜ਼ਾਈਨ 'ਤੇ ਲੈ ਕੇ ਜਾਓ।
ਸੋ
ਅਗਰ ਉਹ ਤੁਹਾਡਾ ਬੱਚਾ ਬਿਜ਼ਨਸ ਮਾਈਂਡਡ ਹੈ, ਉਹਨੂੰ ਬਿਜ਼ਨਸ ਸਕੂਲ 'ਚ ਐਡਮਿਸ਼ਨ ਕਰਵਾਓ।
ਬਿਲਕੁਲ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਇਸ ਬਾਰੇ।
ਹਾਂਜੀ, 11th 'ਚ ਵੀ ਸਟਰੀਮ ਦਿੰਦੇ ਹਾਂ ਨਾ ਆਪਾਂ। ਹਾਂ, ਇੱਥੇ ਕੀ ਹੁੰਦਾ, ਅੱਜ ਕੱਲ੍ਹ ਜੋ ਰਿਵਾਜ, ਬੱਚਿਆਂ ਨੂੰ ਪਰਸੈਂਟੇਜ ਦੇ ਹਿਸਾਬ ਨਾਲ ਸਟਰੀਮ ਦਿੱਤੀ ਜਾਂਦੀ ਹੈ। ਅਗਰ 90% ਹੈ ਤਾਂ ਮੈਡੀਕਲ, ਠੀਕ ਹੈ, ਅਗਰ 80% ਹੈ ਤਾਂ ਨਾਨ ਮੈਡੀਕਲ, ਠੀਕ ਹੈ, ਅਗਰ 70% ਹੈ ਕਾਮਰਸ, ਠੀਕ ਹੈ, ਫਿਰ 70 ਦੇ ਥੱਲੇ ਹੈ ਤਾਂ ਆਰਟਸ।
ਹੂੰ ਜੀ, ਜਦ ਕਿ ਇਹ ਚੀਜ਼ ਜੀ।
ਇੱਦਾਂ ਹੀ ਹੁੰਦਾ ਜੀ ਆਪਣੇ ਆਪਣੇ ਸਕੂਲ 'ਚ ਇੱਦਾਂ ਹੀ ਹੁੰਦਾ। ਇਹ ਚੀਜ਼ ਬਹੁਤ ਜ਼ਿਆਦਾ ਖਰਾਬ ਕਰਦੀ ਹੈ, ਡਿਫਰੈਂਸ ਗੈਪ, ਜਨਰੇਸ਼ਨ ਗੈਪ ਆਹੀ ਚੀਜ਼ ਲੈ ਕੇ ਆਉਂਦੀ ਹੈ। ਤੁਸੀਂ ਕਦੇ ਵੀ ਮਤਲਬ ਪਰਸੈਂਟੇਜ ਦੇ ਹਿਸਾਬ ਨਾਲ ਨਹੀਂ ਬੱਚੇ ਨੂੰ ਅਗਰ ਇੱਦਾਂ ਤੁਸੀਂ ਸਟਰੀਮ ਲੈ ਕੇ ਦੇਣੀ, ਬੱਚੇ ਨੂੰ ਤੁਸੀਂ ਉਹਦੀ ਲਾਈਕਿੰਗ ਦੇਖਣੀ ਹੈ।
ਇਸ ਦਾ ਇੰਟਰਸਟ ਦੇਖੋ।
ਯਾਰ, ਤੁਸੀਂ ਉਹਨੂੰ ਡਾਕਟਰ ਇੰਜੀਨੀਅਰ ਵਾਸਤੇ ਤੁਸੀਂ ਐਡਮਿਸ਼ਨ ਕਰਾ ਦੋਗੇ, ਉਹਦਾ ਮਨ ਨਹੀਂ ਕਰਦਾ ਪੜ੍ਹਨ ਨੂੰ, ਉਹ ਚੀਜ਼ਾਂ ਉਹਨੂੰ ਅੱਛੀ ਨਹੀਂ ਲੱਗਦੀਆਂ, ਉਹ ਨਹੀਂ ਲਾਈਕ ਕਰਦਾ। ਤੁਸੀਂ ਧੱਕੇ ਨਾਲ ਅਗਰ ਐਡਮਿਸ਼ਨ ਕਰਵਾਓਗੇ, ਉਹਨੇ ਫੇਲ ਹੀ ਹੋਣਾ ਜਾਂ ਸਪਲੀਆਂ ਆਉਣੀਆਂ ਫਿਰ।
ਜੀ।
ਹਾਂਜੀ, ਤੁਸੀਂ ਬੱਚੇ ਨੂੰ ਪਹਿਲਾਂ ਪੁੱਛਣਾ, ਬੱਚਾ ਤੇਰਾ ਆਪਣਾ ਇੰਟਰਸਟ ਕੀ ਹੈ?
ਜਦੋਂ ਪੈਸ਼ਨ ਹੀ ਨਹੀਂ ਹੈ ਫਿਰ ਉਹ
ਮੈਂ ਕੱਲ੍ਹ ਵੀ ਤੁਹਾਨੂੰ ਆਹੀ ਗੱਲ ਕਹੀ ਸੀ ਕਿ ਪੈਸ਼ਨ ਹੀ ਆਪਣਾ ਪ੍ਰੋਫੈਸ਼ਨ ਬਣ ਜਾਏ, ਉਸ ਤੋਂ ਅੱਛੀ ਗੱਲ ਨਹੀਂ ਹੈਗੀ।
ਬਿਲਕੁਲ।
ਐਂਡ ਉਹੀ ਮੈਂ ਹੁਣ ਵੀ ਆਪਣਾ ਉਹੀ ਮੈਂ ਚੀਜ਼ ਦਾ ਪੁਆਇੰਟ ਉਹੀ ਚੱਕੂੰਗਾ ਕਿ ਤੁਸੀਂ 9 10th class 'ਚ ਬੱਚੇ ਨੂੰ ਅਬਜ਼ੋਰਬ ਕਰਨਾ ਚੰਗੀ ਤਰ੍ਹਾਂ ਉਹਨੂੰ, ਠੀਕ ਹੈ, ਜੋ ਉਹਦੀ ਅੱਛੀ ਜੋ ਉਹ 'ਚ ਕੁਆਲਿਟੀਜ਼ ਹੈਗੀਆਂ ਬੱਚੇ 'ਚ, ਤੁਸੀਂ ਅੱਗੇ ਸਟੱਡੀ ਉਸ ਚੀਜ਼ ਦੀ ਕਰਵਾਉਣੀ ਹੈ ਬੱਚੇ ਨੂੰ।
ਬਿਲਕੁਲ। ਸੋ ਇੱਕ ਦਿੱਕਤ ਜ਼ਰੂਰ ਆਉਂਦੀ ਹੈ ਕਿ ਬੱਚੇ ਪੇਰੈਂਟਸ ਦੀ ਸੁਣਨੀ ਬੰਦ ਕਰ ਦਿੰਦੇ ਨੇ। ਸੋ ਇਹ ਕੀ ਚੀਜ਼ ਹੈ, ਕੀ ਪ੍ਰੋਬਲਮ, ਕਿਉਂ ਨਹੀਂ ਬੱਚੇ ਸੁਣਦੇ ਪੇਰੈਂਟਸ ਦੀ, ਜਾਂ ਫਿਰ ਪੇਰੈਂਟਸ ਕਿਉਂ ਨਹੀਂ ਬੱਚਿਆਂ ਦੀ ਸੁਣਦੇ? ਇੱਕ ਦੂਸਰੇ ਦੀ ਵਿੱਚ ਅਕਸਰ ਇਹੀ ਕੰਪਲੇਂਟ ਆਉਂਦੀ, ਬੱਚੇ ਕਹਿੰਦੇ ਮਾਤਾ ਪਿਤਾ ਨਹੀਂ ਸੁਣਦੇ, ਮਾਤਾ ਪਿਤਾ ਕਹਿੰਦੇ ਆ ਬੱਚੇ ਨਹੀਂ ਸੁਣਦੇ। ਕੀ ਪ੍ਰੋਬਲਮ ਆਉਂਦੀ ਇੱਥੇ?
ਹੁਣ ਦੇਖੋ ਜੀ, ਤਾਲੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ।
ਜੀ।
ਦੋਨੋਂ ਹੱਥਾਂ ਨਾਲ ਹੀ ਵੱਜਦੀ ਹੈ।
ਜੀ।
ਕਿਤੇ ਕਿਤੇ ਬੱਚੇ ਵੀ ਗਲਤ ਹੈ, ਕਿਤੇ ਕਿਤੇ ਪੇਰੈਂਟਸ ਵੀ ਗਲਤ ਹੈ। ਹਾਂਜੀ, ਪੇਰੈਂਟਸ ਇਸ ਚੀਜ਼ 'ਚ ਗਲਤ ਨੇ ਕਿ ਤੁਸੀਂ ਆ ਲੁਧਿਆਣਾ 'ਚ ਆਪਾਂ ਰਹਿ ਰਹੇ ਹਾਂ ਇਸ ਟਾਈਮ, ਲੁਧਿਆਣਾ ਦਾ ਕਲਚਰ ਦੇਖ ਲਓ, ਬੱਚੇ ਹਲੇ 9th class 10th class 'ਚ ਹੁੰਦੇ ਆ, ਉਹਨਾਂ ਨੂੰ ਬਾਈਕਸ ਲੈ ਦੇਣੇ, ਗੱਡੀਆਂ ਲੈ ਦੇਣੀਆਂ, ਠੀਕ ਹੈ, ਪਲੱਸ ਬਹੁਤ ਜ਼ਿਆਦਾ ਉਹਨਾਂ ਨੂੰ ਤੁਸੀਂ ਛੋਟੀ ਉਮਰ 'ਚ ਹੀ ਬਹੁਤ ਫੈਸਿਲਿਟੀਜ਼ ਦੇ ਦੇਣੀਆਂ। ਬੱਚਾ ਇੱਦਾਂ ਗਲਤ ਹੁੰਦਾ ਜੀ, ਬੱਚਾ ਇੱਦਾਂ ਗਲਤ ਹੁੰਦਾ ਜਦੋਂ ਉਹਨੂੰ ਸਰ 18 ਸਾਲ ਦੀ ਉਮਰ ਤੱਕ ਤਾਂ ਗੌਰਮੈਂਟ ਨਹੀਂ ਅਲਾਉ ਕਰਦੀ ਕੋਈ ਵਹੀਕਲ ਚਲਾਉਣ ਨੂੰ।
ਜਦੋਂ ਜ਼ਰੂਰਤ ਸੀਗੀ ਨਹੀਂ ਫੈਸਿਲਿਟੀਜ਼ ਦੇਣ ਦੀ, ਉਦੋਂ ਉਹਨਾਂ ਨੂੰ
ਇੱਥੇ ਤਾਂ 14-15 ਸਾਲ ਦੇ ਬੱਚੇ ਦੇਖੋ ਗੱਡੀਆਂ ਤੇ ਮਤਲਬ ਬਾਈਕਸ ਲਈ ਬੈਠੇ ਆ।
ਕਾਰ।
ਹਾਂਜੀ, ਐਂਡ ਤੁਹਾਨੂੰ ਮੈਂ ਨਾ ਮੁੰਬਈ ਦਾ ਇੱਕ ਰੂਲ ਦੱਸਦਾ।
ਸੋ ਚੀਜ਼
ਮੁੰਬਈ ਤੁਸੀਂ ਕਦੇ ਜਾਓਗੇ ਨਾ, ਬੰਬੇ, ਅਗਰ ਉੱਥੇ ਬੱਚਾ ਅੰਡਰ ਏਜ ਹੈ, ਕੋਈ ਵਹੀਕਲ ਚਲਾਉਂਦਾ, ਪੁਲਿਸ ਨੇ ਪਕੜ ਲਿਆ, ਬੱਚੇ ਨੂੰ ਕੁਛ ਨਹੀਂ ਕਹਿਣਾ, ਪੇਰੈਂਟਸ ਨੂੰ 3 ਦਿਨ ਦੀ ਜੇਲ੍ਹ ਹੈ।
ਜੀ, ਸੋ ਪੰਜਾਬ ਦੇ ਵਿੱਚ ਵੀ ਹੁਣ ਇਹ ਨਿਯਮ ਹੈ ਜੋ ਲਾਗੂ ਹੋ ਚੁੱਕਿਆ ਹੈ ਕੁਝ ਹੀ ਦਿਨ ਪਹਿਲਾਂ ਕਿ ਪੇਰੈਂਟਸ ਹੈ ਜੋ, ਕਿਉਂਕਿ ਇੱਕ ਬੜਾ ਵੱਡਾ ਇਸ਼ੂ ਆ ਜਾਂਦਾ ਵਾ।
ਸਰ ਦੇਖੋ, ਗਲਤੀ ਗਲਤੀ ਪੇਰੈਂਟਸ ਦੀ ਪਤਾ ਕਿੱਥੇ ਹੈ? ਪਹਿਲਾਂ ਤੁਸੀਂ ਬੱਚਿਆਂ ਨੂੰ ਸਾਰੀ ਫੈਸਿਲਿਟੀਜ਼ ਦੇ ਦੇਣੀ, ਕਾਰ ਦੇ ਦੇਣੀ, ਬਾਈਕ ਦੇ ਦੇਣੇ, ਉਹਨਾਂ ਨੂੰ ਖੁੱਲ੍ਹੇ ਪੈਸੇ ਦੇ ਦੇਣੇ, ਠੀਕ ਹੈ, ਕਿੱਥੇ ਜਾਣ ਨੂੰ ਨਹੀਂ ਰੋਕਣਾ।
ਜੀ।
ਬੱਚੇ ਫਿਰ ਗੇੜੀਆਂ 'ਤੇ ਆਉਂਦੇ ਆ, ਮਤਲਬ ਪੜ੍ਹਦੇ ਪੁੜ੍ਹਦੇ ਨਹੀਂ।
ਜਦੋਂ ਬੱਚੇ ਨੂੰ ਸਹੂਲਤ ਸਾਰੀ ਦੇਤੀ,
ਫਿਰ ਬਾਅਦ 'ਚੋਂ ਬੱਚੇ ਨੂੰ ਤੁਸੀਂ ਸਾਰੀ ਸਹੂਲਤ ਦੋਗੇ, ਛੋਟੀ ਉਮਰ ਹੈ ਜੀ, ਹਾਂ, 21 ਸਾਲ ਤੋਂ ਥੱਲੇ ਦੇਖੋ ਬੰਦਾ ਮੈਚੁਰ ਨਹੀਂ ਹੁੰਦਾ, ਠੀਕ ਹੈ, ਬੋਏ ਬੋਏ ਜੋ ਹੈ, ਐਂਡ ਕੁੜੀ 18 ਸਾਲ ਤੋਂ ਥੱਲੇ ਮੈਚੁਰ ਨਹੀਂ ਹੁੰਦੀ।
ਨਹੀਂ, ਸਮਝ ਘੱਟ ਹੁੰਦੀ ਹੈ, ਸਮਝ ਘੱਟ
ਤੁਸੀਂ ਅਨਮੈਚੁਰ ਬੰਦਿਆਂ ਨੂੰ, ਅਨਮੈਚੁਰ ਬੱਚਿਆਂ ਨੂੰ, ਸੌਰੀ, ਬੱਚਿਆਂ ਨੂੰ ਅਨਮੈਚੁਰਿਟੀ ਦੇ ਵਿੱਚ ਹੀ ਤੁਸੀਂ ਸਾਰਾ ਕੁਝ ਦੇ ਰਹੇ ਹੋ। ਬੱਚੇ ਨੇ ਫਿਰ ਉਹਦੇ ਨਾਲ ਨਾ ਉਹਦਾ ਮਿਸਯੂਜ਼ ਵੀ ਕਰਨਾ। ਹੁਣ ਤੁਸੀਂ ਅਗਰ ਫੋਨ ਇੱਕ ਛੋਟੇ ਬੱਚੇ ਨੂੰ ਦਿੰਦੇ ਹੋ, ਦੇਖਦੇ ਹੋਵੋਗੇ ਉਹ ਮਤਲਬ ਗੇਮਸ ਖੇਡਣ ਲੱਗ ਜਾਂਦਾ ਜਾਂ ਮਤਲਬ ਦੇਖਦਾ ਰਹੂਗਾ ਕੁਛ ਹੋਰ, ਠੀਕ ਹੈ।
ਜੀ।
ਆਪਾਂ ਦੇਖੋ ਜੀ, ਹੁਣ ਮੂਵੀਜ਼ ਆਉਂਦੀਆਂ, ਮੂਵੀਜ਼ ਕਈ ਅਡਲਟ ਹੁੰਦੀਆਂ, ਕੋਈ ਕੁਛ ਹੁੰਦੀਆਂ। ਹਾਂ, ਇਹ ਜ਼ਿਆਦਾ ਸਹੂਲਤ ਦੇਣ ਨਾਲ ਬੱਚੇ ਵਿਗੜ ਜਾਂਦੇ, ਫਿਰ ਪੇਰੈਂਟਸ ਮਤਲਬ ਬੱਚਿਆਂ ਦਾ ਕਸੂਰ ਕਰਦੇ ਆ, ਬੱਚੇ ਪੇਰੈਂਟਸ ਦਾ ਕਸੂਰ ਕਰਦੇ ਆ।
ਬਿਲਕੁਲ। ਸੋ ਇਸ ਦੇ ਵਿੱਚ ਆਪਾਂ ਹੁਣ ਮੂਵੀਜ਼ ਦੀ ਗੱਲ ਕੀਤੀ, ਤੁਸੀਂ ਨਾ ਜ਼ਿਕਰ ਕੀਤਾ ਇੱਕ ਬੜਾ ਇੱਕ, ਜਦੋਂ ਆਪਾਂ ਆਪਣੇ ਪਸੰਦੀਦਾ ਕਿਰਦਾਰ ਨੂੰ ਸਿਨੇਮਾ ਦੇ ਵਿੱਚ ਕੁਛ ਕਰਦਾ ਦੇਖਦੇ ਹਾਂ ਤੇ ਉਹੀ ਬੱਚੇ ਉਸੇ ਕਿਰਦਾਰ ਦੇ ਵਿੱਚ ਵੜ ਜਾਂਦੇ ਨੇ। ਸੋ ਲੱਗਦਾ ਕਿ ਸਿਨੇਮਾ ਬੜਾ ਅਸਰ ਪਾਉਂਦਾ ਬੱਚਿਆਂ ਦੇ ਦਿਮਾਗ 'ਤੇ?
ਸਿਨੇਮਾ ਅਸਰ ਪਾਉਂਦਾ ਹੈ, ਅਗਰ ਕੋਈ ਅਡਲਟ ਮੂਵੀ ਆਪਾਂ ਬੱਚਿਆਂ ਨੂੰ ਨਾਲ ਦਿਖਾ ਰਹੇ ਹਾਂ, ਨਹੀਂ ਨਹੀਂ, ਬੱਚੇ ਨੂੰ ਉਸ ਬਾਰੇ ਮੈਂ ਤੁਹਾਨੂੰ ਦੱਸਦਾ, ਬੱਚੇ ਨੂੰ ਨਾ ਉਹਦੀ ਮੂਵੀ ਦੀ ਰਿਐਲਿਟੀ ਨਹੀਂ ਪਤਾ ਲੱਗਣੀ ਕਿ ਮੂਵੀ ਕਿਸ ਲਈ ਬਣੀ ਹੈ, ਮੂਵੀ ਦਾ ਅਸਲ ਮੋਟਿਵ ਕੀ ਹੈ।
ਬੱਚੇ ਨੂੰ ਉਸ ਬਾਰੇ ਪਤਾ ਹੀ ਨਹੀਂ ਚੱਲਣਾ। ਜੀ, ਉਹ ਜਿਸ ਬਿਲਕੁਲ।
ਬੱਚੇ ਨੇ ਵਿੱਚੋਂ ਗਲਤ ਚੀਜ਼ਾਂ ਪਿਕ ਕਰ ਲੈਣੀਆਂ ਕਿਉਂਕਿ ਉਹ ਉਹਨੂੰ ਅਟਰੈਕਟਿਵ ਲੱਗਣਗੀਆਂ।
ਜੀ, ਜੋ ਜੋ ਅਟਰੈਕਟਿਵ ਲੱਗ ਰਹੀ, ਜਿਸ ਤਰ੍ਹਾਂ ਕਿਰਦਾਰ ਦਿਖਾਇਆ ਗਿਆ।
ਹਾਂ ਹਾਂ ਸਰ, ਇੱਕ ਤਾਂ ਪੋਜ਼ੀਟਿਵਿਟੀ ਅਟਰੈਕਟਿਵ ਹੁੰਦੀ ਹੈ, ਪਰ ਨੈਗੇਟਿਵਿਟੀ ਉਸ ਤੋਂ ਡਬਲ ਅਟਰੈਕਟਿਵ ਹੁੰਦੀ ਹੈ।
ਜੀ, ਬੱਚਾ ਜ਼ਿਆਦਾ ਉਸ ਚੀਜ਼ ਨੂੰ ਅਪਣਾਉਣ ਦੀ ਕੋਸ਼ਿਸ਼
ਬੱਚੇ ਨੇ ਉਹ ਨੈਗੇਟਿਵ ਚੀਜ਼ਾਂ ਚੱਕ ਲੈਣੀਆਂ। ਜਿਵੇਂ ਕਿ ਦੇਖੋ, ਪੋਰਨੋਗ੍ਰਾਫੀ ਬੈਨ ਕੀਤੀ ਹੈ ਇੰਡੀਆ 'ਚ, ਠੀਕ ਹੈ। ਇੱਕ ਆਪਾਂ ਬੱਚਿਆਂ ਨੂੰ ਅਗਰ ਛੋਟੀ ਏਜ ਦੇ ਵਿੱਚ ਸਾਰਾ ਕੁਝ ਦੇ ਦਾਂਗੇ, ਸੁਵਿਧਾਵਾਂ ਦੇ ਦਾਂਗੇ, ਬੱਚੇ ਉਹਦਾ ਮਿਸਯੂਜ਼ ਕਰਨਗੇ।
ਮਹਿਸੂਸ ਕਰਨਾ।
ਹਾਂਜੀ, ਸੋ ਇਸ ਲਈ ਦੇਖੋ, ਕਈ ਵੈਬਸਾਈਟਸ ਹੈ ਜੋ ਮਤਲਬ ਗੌਰਮੈਂਟ ਨੇ ਵੀ ਬੈਨ ਕਰਤੀ ਹੈ, ਕਿਉਂਕਿ ਆਪਣੇ ਇੰਡੀਆ ਦਾ ਕਲਚਰ ਹੋਰ ਹੈ, ਫੋਰਨ ਦਾ ਕਲਚਰ ਹੋਰ ਹੈ।
ਹੂੰ। ਡਿਫਰੈਂਟ।
ਤੁਸੀਂ ਅਗਰ ਫੋਰਨ ਜਾਂਦੇ ਹੋ, ਉੱਥੇ 18 ਸਾਲ ਤੋਂ ਮਤਲਬ ਬਾਅਦ ਤੁਸੀਂ ਬੱਚੇ ਨੂੰ ਘਰੋਂ ਕੱਢ ਦਿੰਦੇ ਹੋ, ਤਾਂ ਆਪਣਾ ਰਹਿਣਾ, ਆਪਣਾ ਜੀਣਾ, ਆਪਣਾ ਖਾਣਾ, ਆਪਣਾ ਪੀਣਾ। ਇੱਥੇ ਕਲਚਰ ਇਹ ਹੈ, ਸਾਰੀ ਉਮਰ ਹੀ ਮਤਲਬ ਬੱਚਾ ਤੁਹਾਡੇ ਨਾਲ ਰਹੇ।
ਹੂੰ।
ਹਾਂਜੀ, ਇੱਕ ਤੁਸੀਂ ਮਤਲਬ ਕਦੇ ਵੀ ਮਤਲਬ ਅਗਰ ਇੱਦਾਂ ਕਰੋਗੇ ਕਿ ਬੱਚਾ ਹਾਲੇ ਦੇਖੋ ਫਿਫਥ ਸਟੈਂਡਰਡ 'ਚ, ਸਿਕਸ ਸਟੈਂਡਰਡ ਆ, ਤੁਸੀਂ ਇਹ ਕਹਿਣਾ ਮੇਰਾ ਬੇਟਾ ਤਾਂ ਡਾਕਟਰ ਬਣੇਗਾ ਜੀ, ਮੇਰੀ ਬੇਟੀ ਇੰਜੀਨੀਅਰ ਬਣੇਗੀ, ਉਹ ਬੇਟਾ ਬੇਟੀ ਨੇ ਉੱਥੋਂ ਹੀ ਡਿਪਰੈਸ ਹੋਣਾ ਸ਼ੁਰੂ ਹੋ ਜਾਣਾ ਜੀ।
ਹੂੰ। ਉਹ ਫਿਰ ਬੱਚਾ
ਉਹਨੇ ਗਰੋਥ ਤਾਂ ਕੀ ਕਰਨੀ ਹੈ, ਉੱਥੋਂ ਹੀ ਡਿਪਰੈਸ ਹੋਣਾ ਸ਼ੁਰੂ ਹੋ ਜਾਣਾ। ਇਹ ਮੇਨ ਰੀਜ਼ਨ ਬਣਦਾ ਹੈ ਬੱਚਿਆਂ ਦਾ ਪੇਰੈਂਟਸ ਦੇ ਨਾਲ ਬੌਂਡਿੰਗ ਘਟਣ ਦਾ। ਹੁਣ ਆਪਾਂ ਮੇਨ ਜੋ ਕਨਕਲੂਜਨ ਹੈ ਉਹਦੇ ਬਾਰੇ ਗੱਲ ਕਰਾਂਗੇ। ਤੁਸੀਂ ਪਹਿਲਾਂ ਆਪਣਾ, ਤੁਸੀਂ ਕੁਛ ਹੋਰ ਪੁੱਛਣਾ ਤਾਂ ਮੈਂ ਕਨਕਲੂਜਨ ਫਿਰ ਦਊਂਗਾ।
ਜ਼ਰੂਰ ਜ਼ਰੂਰ ਇੱਕ ਬਿਲਕੁਲ। ਸੋ ਇੱਕ ਆਖਰੀ ਚੀਜ਼ ਜੋ ਪੁੱਛਣੀ ਚਾਹੁੰਦੇ ਸੀ ਕਿ ਬੱਚੇ ਹੈ ਜੋ ਬੱਚੇ ਅਕਸਰ ਜੋ ਵਿਗੜ ਜਾਂਦੇ ਨੇ, ਕਿਹਾ ਸ਼ਬਦ ਵਰਤਿਆ ਜਾਂਦਾ ਪੰਜਾਬੀ 'ਚ ਕਿ ਬੱਚੇ ਹੈ ਜੋ ਵਿਗੜ ਗਏ, ਬਦਤਮੀਜ਼ ਹੋ ਗਏ। ਸੋ ਬੱਚਿਆਂ ਨੂੰ ਸੁਧਾਰਿਆ ਕਿਸ ਤਰ੍ਹਾਂ ਜਾ ਸਕਦਾ ਹੈ ਕਿ ਜਿਹੜੇ ਬੱਚੇ ਪੇਰੈਂਟਸ ਦੇ ਕਹਿਣੇ ਤੋਂ ਬਿਲਕੁਲ ਬਾਹਰ ਹੋ ਚੁੱਕੇ ਨੇ, ਪੇਰੈਂਟਸ ਦੇ ਨਾਲ ਲੜਾਈ ਝਗੜਾ ਜਾਂ ਫਿਰ ਕਈ ਵਾਰ ਇੱਦਾਂ ਹੁੰਦਾ ਕਿ ਘਰ ਨਹੀਂ ਆਉਣਾ, ਪੇਰੈਂਟਸ ਨੂੰ ਵੀ ਡਰ ਲੱਗਦਾ ਕਿ ਬੱਚਾ ਕੋਈ ਅਜਿਹੀ ਗਲਤ ਹਰਕਤ ਨਾ ਕਰ ਲਵੇ। ਸੋ ਇਸ ਸਿਚੁਏਸ਼ਨ ਨੂੰ ਟੈਕਲ ਕਿੱਦਾਂ ਕੀਤਾ ਜਾਵੇ?
ਤੁਸੀਂ ਬਹੁਤ ਅੱਛਾ ਪੁੱਛਿਆ। ਮੈਂ ਨਾ ਇੱਕ ਚੀਜ਼ ਕਹੂੰਗਾ, ਚਾਹੇ ਕੋਈ ਬੱਚਾ ਚਾਹੇ ਕੋਈ ਵੱਡਾ, ਕੋਈ ਵੀ ਚੀਜ਼ ਨਾ ਸਹੀ ਜਾਂ ਗਲਤ ਨਹੀਂ ਹੁੰਦੀ।
ਜੀ।
ਕੋਈ ਚੀਜ਼ ਸਹੀ ਨਹੀਂ ਹੁੰਦੀ, ਕੋਈ ਗਲਤ ਨਹੀਂ ਹੁੰਦੀ। ਆਪਣਾ ਨਜ਼ਰੀਆ ਉਹਨੂੰ ਉਸ ਤਰਫ ਦੇਖਣ ਦਾ ਹੈ ਕਿ ਆਪਾਂ ਸਹੀ ਤਰੀਕੇ ਨਾਲ ਕਰਨਾ ਜਾਂ ਉਹਨੂੰ ਗਲਤ ਤਰੀਕੇ ਨਾਲ ਕਰਨਾ।
ਗਲਤ ਤਰੀਕੇ ਨਾਲ ਕਰਨਾ।
ਆਪਣਾ way of living, way of thinking, way of how to live life ਜਾਂ ਮਤਲਬ ਵੇ ਆਫ ਸਪੀਕਿੰਗ ਹੋ ਗਿਆ ਜੋ ਆਪਣਾ, ਆਪਾਂ ਨੂੰ ਬਹੁਤ ਪੋਲਾਈਟ ਰੱਖਣਾ ਚਾਹੀਦਾ, ਸਪੈਸ਼ਲੀ ਬੱਚਿਆਂ ਵਾਸਤੇ।
ਜੀ। ਜੀ।
ਅਗਰ ਬੱਚਿਆਂ ਨਾਲ ਆਪਾਂ ਉੱਚੀ ਆਵਾਜ਼ 'ਚ ਜਾਂ ਗੁੱਸਾ ਕਰਕੇ ਜਾਂ ਮਾਰਾਂ ਪਿੱਟਾਂਗੇ ਉਹਨਾਂ ਨੂੰ, ਬੱਚਿਆਂ ਨੇ ਉਲਟਾ ਦੇਖਣਾ ਹੋਰ ਢੀਠ ਹੋ ਜਾਣਾ।
ਜੀ।
ਬੱਚੇ ਨੂੰ ਕਦੇ ਨਾ ਮਾਰੋ ਆਪਣੇ, ਸਮਝਾਓ ਉਹਨੂੰ ਹਮੇਸ਼ਾ ਪਿਆਰ ਨਾਲ ਸਮਝਾਓ।
ਜੀ। ਪਿਆਰ ਨਾਲ ਸਮਝਾਓ,
ਇੱਕ ਵਾਰੀ ਨਹੀਂ ਸਮਝਦਾ, ਦੋ ਵਾਰੀ ਨਹੀਂ ਸਮਝਦਾ, ਤੀਸਰੀ ਵਾਰੀ ਨਹੀਂ ਸਮਝਦਾ, ਉਹ 10ਵੀਂ 12ਵੀਂ ਕੋਸ਼ਿਸ਼ 'ਚ ਤਾਂ ਸਮਝੂਗਾ। ਜਦੋਂ ਉਹਦੇ ਕੰਨ 'ਚ ਚਾਰ ਅੱਛੀ ਗੱਲਾਂ ਆਉਣਗੀਆਂ ਨਾ, ਉਦੋਂ ਸਮਝੂਗਾ।
ਬਾਰ ਬਾਰ ਪਿਆਰ ਨਾਲ ਜ਼ਰੂਰ ਸਮਝਾਓ। ਜੀ।
ਇੱਕ ਲਾਸਟ 'ਚ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੂੰਗਾ, ਲਾਸਟ 'ਚ ਹੁਣ ਜੋ ਮੈਂ ਕਨਕਲੂਜਨ ਦੇਣ ਲੱਗਾ ਤੁਹਾਨੂੰ, Parents ਨੂੰ ਬੱਚਿਆਂ ਨਾਲ, ਬੱਚਿਆਂ ਨੂੰ ਪੇਰੈਂਟਸ ਨਾਲ ਇੱਕ ਫਰੈਂਡਲੀ ਰਿਲੇਸ਼ਨਸ਼ਿਪ ਰੱਖਣਾ ਚਾਹੀਦਾ।
ਜੀ।
ਤੁਹਾਡਾ ਫਾਦਰ ਹੀ, ਠੀਕ ਹੈ, ਤੁਹਾਡਾ ਮੁੰਡੇ ਦਾ ਸਭ ਤੋਂ ਵਧੀਆ ਦੋਸਤ ਹੋਵੇ, ਬੈਠ ਕੇ ਗੱਲਾਂ ਕਰੇ, ਤੁਹਾਡੇ ਨਾਲ ਹੱਸੇ ਖੇਡੇ, ਮੂਵੀ ਜਾਵੇ, ਗੇੜੀਆਂ ਮਾਰੇ, ਉਸ ਤੋਂ ਵਧੀਆ ਰੀਸ ਨਹੀਂ। ਤੁਹਾਡੀ ਬੇਟੀ ਹੀ ਆਪਣੀ ਮਾਂ ਦੀ ਸਭ ਤੋਂ ਵਧੀਆ ਬੈਸਟ ਫਰੈਂਡ ਹੋਏ, ਉਸ ਤੋਂ ਵਧੀਆ ਰੀਸ ਨਹੀਂ।
ਜੀ ਸਰ।
ਤਾਂ ਕਰਕੇ ਮੈਂ ਅੰਤ 'ਚ ਇਹੀ ਕਹਿਣਾ ਚਾਹੂੰਗਾ ਕਿ ਪੇਰੈਂਟਸ ਨੂੰ ਬੱਚਿਆਂ ਨਾਲ ਐਜ਼ ਏ ਫਰੈਂਡਲੀ ਬਿਹੇਵੀਅਰ ਰੱਖ ਕੇ, ਠੀਕ ਹੈ, ਅੱਗੇ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ, ਉਹਨਾਂ ਨੂੰ ਅੱਛੀ ਸਲਾਹ ਦੇਣੀ ਚਾਹੀਦੀ ਹੈ, ਬਾਕੀ ਆਪਣੇ ਐਕਸਪੀਰੀਅੰਸ ਦੱਸਣੇ ਚਾਹੀਦੇ ਹੈ ਤਾਂ ਕਿ ਬੱਚਾ ਗਲਤ ਸਟੈਪ 'ਤੇ ਨਾ ਜਾਏ। ਜਦੋਂ ਪੇਰੈਂਟਸ ਆਪਣਾ ਐਕਸਪੀਰੀਅੰਸ ਬੱਚੇ ਨੂੰ ਸ਼ੇਅਰ ਕਰਨਗੇ ਨਾ, ਉਹ ਸ਼ੇਅਰਿੰਗ ਨਾਲ ਹੀ ਬੱਚੇ ਦਾ ਬਹੁਤ ਕੁਝ ਠੀਕ ਹੋ ਜਾਣਾ। ਉਹ ਤਾਂ ਹੀ ਹੋਊਗਾ ਅਗਰ ਤੁਸੀਂ ਬੱਚੇ ਨੂੰ ਫਰੈਂਡ ਬਣਾਓਗੇ ਤੇ ਬੱਚਾ ਪੇਰੈਂਟ ਨੂੰ ਫਰੈਂਡ ਬਣਾਏਗਾ। That's it.
ਫਿਰ ਉਹ ਜੋ ਬਾਉਂਡੇਸ਼ਨਸ, ਬਾਉਂਡਰੀਜ਼ ਹੈ, ਉਹ ਖਤਮ ਹੋ ਜਾਂਦੀ।
Yes, that's it.
ਸੋ ਬੇਹੱਦ ਅੱਛਾ ਲੱਗਿਆ ਵਜ਼ੁਲ ਗਲੋਤਰਾ ਜੀ ਨਾਲ ਇੱਕ ਵਾਰ ਫਿਰ ਤੋਂ ਗੱਲਬਾਤ ਕਰਕੇ, ਉਹਨਾਂ ਤੋਂ ਜਾਣ ਕੇ ਬੜਾ ਅੱਛਾ ਲੱਗਿਆ ਕਿ ਜੋ ਫਰੈਂਡਲੀ ਨੇਚਰ ਹੈ ਬੱਚਿਆਂ ਦਾ, ਦੋਸਤ ਬਣ ਜਾਓ, ਪਿਆਰ ਨਾਲ ਸਮਝਾਓ। ਇੱਕ ਵਾਰੀ ਨਹੀਂ ਸਮਝਦੇ, ਨੋ ਪ੍ਰੋਬਲਮ, ਦੂਸਰੀ ਵਾਰੀ, ਦੂਸਰੀ ਵਾਰੀ ਨਹੀਂ, ਤੀਸਰੀ ਵਾਰੀ, ਪੰਜਵੀਂ ਵਾਰੀ, 10ਵੀਂ ਵਾਰੀ ਪਿਆਰ ਨਾਲ ਸਮਝਾਓ। ਜਦੋਂ ਤੱਕ ਤੁਸੀਂ ਆਪਣੇ ਬੱਚਿਆਂ ਨਾਲ ਫਰੈਂਡਲੀ ਰਿਲੇਸ਼ਨ ਨਹੀਂ ਬਣਾ ਰਹੇ, ਬੱਚਿਆਂ ਦੇ ਨਾਲ ਬਾਉਂਡਰੀਜ਼ ਨੂੰ ਖਤਮ ਨਹੀਂ ਕਰ ਰਹੇ, ਯਾਨੀ ਕਿ ਤੁਸੀਂ ਕੋਈ ਵੀ ਗੱਲ ਕਰਨੀ ਚਾਹੁੰਦੇ ਹੋ, ਤੁਸੀਂ ਬੱਚਿਆਂ ਦੇ ਨਾਲ ਡਾਇਰੈਕਟ ਵੀ ਕਰ ਸਕਦੇ ਹੋ, ਨਾ ਕਿ ਬੱਚਿਆਂ ਦੇ ਉੱਤੇ ਬੰਦਿਸ਼ ਲਗਾ ਦੇਣੀ। ਬੱਚੇ ਨੂੰ ਉਸ ਬਾਰੇ ਸਮਝਾਇਆ ਜਾ ਸਕਦਾ ਵਾ ਕਿ ਇਸ ਕੰਮ ਨੂੰ ਕਿਉਂ ਨਹੀਂ ਕਰਨਾ, ਨਾ ਕਿ ਬਿਨਾਂ ਉਸ ਨੂੰ ਸਮਝਾਏ ਸਿਰਫ ਬੰਦਿਸ਼ ਲਗਾ ਦੇਣੀ ਕਿ ਅਜਿਹਾ ਕੰਮ ਕਰਨਾ ਹੀ ਨਹੀਂ ਹੈ। ਇਸ ਕਰਕੇ ਜ਼ਰੂਰ ਇੱਕ ਬਾਉਂਡੇਸ਼ਨ ਲਗਾਉਣ ਦੀ ਬਜਾਏ, ਬਾਉਂਡਰੀਜ਼ ਬਣਾਉਣ ਦੀ ਬਜਾਏ, ਜੋ ਬੱਚਿਆਂ ਦੇ ਦੋਸਤ ਬਣ ਜਾਓ, ਫਰੈਂਡ ਬਣ ਜਾਓ, ਉਹਨਾਂ ਦੇ ਨਾਲ ਹਾਸੇ ਮਜ਼ਾਕ ਦੇ ਵਿੱਚ ਉਹਨਾਂ ਦਾ ਜੋ ਪ੍ਰੋਬਲਮਸ ਹੈ ਉਸ ਨੂੰ ਸੁਣ ਸਕਦੇ ਹੋ ਤੁਸੀਂ। ਕਿਉਂਕਿ ਅਕਸਰ ਜਦੋਂ ਦੋਸਤੀ ਆ ਜਾਂਦੀ ਹੈ, ਜਦੋਂ ਇੱਕ ਫਰੈਂਡ ਸਰਕਲ ਵਾਂਗੂ ਜਦੋਂ ਰਹਿਣਾ ਸ਼ੁਰੂ ਹੋ ਜਾਂਦੇ ਨੇ, ਤਾਂ ਬੱਚੇ ਗੱਲਾਂ ਲੁਕਾਉਣੀਆਂ ਬੰਦ ਕਰ ਦਿੰਦੇ ਨੇ। ਔਰ ਸਭ ਤੋਂ ਵੱਡਾ ਕਾਰਨ ਜੋ ਬੱਚਿਆਂ ਦੇ ਗਲਤ ਹੋਣ ਦਾ ਇੱਕ ਆਖਿਰਕਾਰ ਨਿਕਲਦਾ ਵਾ ਕਿ ਬੱਚੇ ਪਹਿਲਾਂ ਗੱਲਾਂ ਲੁਕਾਉਣੀਆਂ ਸ਼ੁਰੂ ਕਰ ਦਿੰਦੇ ਨੇ। ਸੋ ਬਹੁਤ ਅੱਛਾ ਲੱਗਾ ਵਜ਼ੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਅੱਜ ਫਿਰ ਤੁਸੀਂ ਸਮਾਂ ਦਿੱਤਾ ਔਰ ਜੋ ਜੋ ਤੁਸੀਂ ਗਾਈਡਲਾਈਨਸ ਦਿੱਤੀ।
ਸਰ, ਮੈਂ ਨਾ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ। ਜਿਵੇਂ ਕਿ ਅਸੀਂ ਐਪੀਸੋਡ ਬਣਾ ਰਹੇ ਹਾਂ, ਵੀਡੀਓਜ਼ ਬਣਾ ਰਹੇ ਹਾਂ, ਅਗਰ ਕਿਸੇ ਦਰਸ਼ਕਾਂ ਦਾ ਕੋਈ ਵਿਊ ਹੋਵੇ ਕਿ ਅਸੀਂ ਅਗਲਾ ਐਪੀਸੋਡ ਕਿਸ ਤੇ ਕਰੀਏ, ਕਿਸੇ ਨੇ ਕੁਝ ਸੁਣਨਾ ਹੋਵੇ ਕਿਸੇ ਟੌਪਿਕ ਤੇ ਜੋ ਵੀ ਹੈ, ਤੇ ਸਾਨੂੰ ਪਲੀਜ਼ ਕਾਲ ਕਰਕੇ ਦੱਸੋ, ਅਸੀਂ ਉਹ ਟੌਪਿਕ ਤੁਹਾਡੇ ਲਈ ਚਲਾਵਾਂਗੇ, ਤੁਹਾਡੇ ਲਈ ਗਾਈਡੈਂਸ ਲੈ ਕੇ ਆਵਾਂਗੇ, ਕੰਸਲਟੈਂਸੀ ਲੈ ਕੇ ਆਵਾਂਗੇ।
ਬਿਲਕੁਲ, ਜੇਕਰ ਤੁਹਾਨੂੰ ਵੀ ਕੋਈ ਟੌਪਿਕ ਅਜਿਹਾ ਚਾਹੀਦਾ ਹੈ ਜਿਸ ਤੇ ਗੱਲ ਹੋਣੀ ਬਹੁਤ ਜ਼ਰੂਰੀ ਹੈ, ਤਾਂ ਜ਼ਰੂਰ ਸਾਨੂੰ ਵੀ ਦੱਸਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।